ਗੇਟ ਬੰਦ ਕਰ ਗਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਿਠਮਾ, ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ। ਤੇ ਇਸ ਵੇਲੇ ਤੁਹਾਨੂੰ ਕੈਪਟਨ ਸਾਹਿਬ ਨਾਲ ਮਿਲਾਉਣ ਲੱਗੇ ਆ ਤਿੰਨ ਮੱਝਾਂ ਝੋਟੀਆਂ ਨਾਲ, ਇੱਕ ਵਿੱਚ ਵਹਿੜ ਵੀ ਆ ਸੱਜਣੋ। ਤੇ ਇਹ ਵੀ ਨੋਟ ਕਰਿਓ, ਅੱਜ ਖਾਸ ਰਹੂਗੀ ਗੱਲਬਾਤ ਕੀ ਆ ਝੋਟੀ ਤੋਕੜ ਗੱਭ ਚੈੱਕ ਪਾਸ, ਕਿੰਨਾ ਦੁੱਧ ਵਾਦਾ ਉਹ ਆਪਾਂ ਮਾਲਕ ਤੋਂ ਤੁਹਾਨੂੰ ਪੁੱਛ ਕੇ ਦੱਸਾਂਗੇ, ਕਿੰਨੇ ਚਿਰ ਦੀ ਗੱਭਣ, ਕਿਹੜਾ ਸੂਆ। ਪਰ ਝੋਟੀ ਦਾ ਕੋਈ ਵੀ ਓੜਾ ਬੰਨਾ ਨਹੀਂ, ਬੜੀ ਵੱਡੇ ਢਾਂਚੇ ਦੀ, ਵੱਡੇ ਕੱਦ ਕਾਠ ਦੀ। ਇੱਕ ਨੀਲੀ ਰਾਵੀ ਦਾ ਨਗੀਨਾ ਵੀ ਖੜਾ ਸੱਜਣੋ, ਉਹ ਵੀ ਕਰਮਾਂ ਵਾਲੀ ਚੰਗੀ ਝੋਟੀ ਆ। ਆਜੋ ਲਈਏ ਜਾਣਕਾਰੀ ਫੌਜੀ ਸਾਹਿਬ ਤੋਂ। ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ। ਆ welcome ਕਰਦੇ ਹਾਂ ਇਸ ਵਿਠਵਾਂ ਪਿੰਡ ਐਂਟਰੀ ਕਰਦਾ ਤੁਹਾਡਾ।
ਧੰਨਵਾਦ, ਧੰਨਵਾਦ। ਹੋਰ ਸੁਣਾਓ, ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ ਸੰਧੂ ਸਾਹਿਬ, ਚੜ੍ਹਦੀ ਕਲਾ।
ਤੇ ਬੁਲਾ ਦਈਏ ਦੇਸ਼ ਵਿਦੇਸ਼ ਚ ਵਸਦੇ ਸਾਰੇ ਭੈਣਾਂ ਭਰਾਵਾਂ ਨੂੰ।
ਜਿੱਥੇ ਜਿੱਥੇ ਮੇਰਾ ਵੀਰ ਭਰਾ ਕੋਈ ਆਪਣਾ ਵਰਕ ਕਰ ਰਿਹਾ, ਦੇਸਾਂ ਵਿਦੇਸ਼ਾਂ ਫੋਰਨ ਕੰਟਰੀਆਂ ਦੇ ਵਿੱਚ ਵੀ ਬੈਠੇ, ਜਿਹੜੇ ਕੋਈ ਆਪਣਾ ਟਾਈਮ, ਕੀਮਤੀ ਟਾਈਮ ਕੱਢ ਕੇ ਸਾਡੀ ਵੀਡੀਓ ਵੇਖ ਰਿਹਾ, ਸਾਡੇ ਮਾਤਾ ਦੇ ਬਰਾਬਰ, ਫਾਦਰ ਸਾਹਿਬ ਦੇ ਬਰਾਬਰ ਹੋਣ, ਸਾਡੇ ਬਰਾਬਰ ਹੋਣ, ਬੱਚਿਆਂ ਦੇ ਬਰਾਬਰ ਹੋਣ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਜੀ ਆਇਆਂ ਕਹਿੰਦੇ ਆ, ਦਿਲੋਂ ਧੰਨਵਾਦ ਕਰਦੇ।
ਰਿਣੀ ਆ ਉਹਨਾਂ ਦੇ, ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਹਨਾ?
ਦੇ ਨਹੀਂ ਦੇ ਸਕਦੇ ਜੀ। ਹਾਂਜੀ,
ਜਿਹੜੇ ਨਿਮਾਣਿਆਂ ਜਾਂ ਬੰਦਿਆਂ ਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਆ, ਹਨਾ?
ਇਹਨਾਂ ਪਿਆਰ ਦਿੰਦੇ ਆ, ਸਹੀ ਗੱਲ ਹੈ।
ਤੇ ਆਪਣਾ ਐਡਰੈਸ?
ਐਡਰੈਸ ਸੰਧੂ ਸਾਹਿਬ, ਮੇਰਾ ਨਾਮ ਹੈ ਕੈਪਟਨ ਮਨਜੀਤ ਸਿੰਘ, ਪਿੰਡ ਵਿਠਵਾਂ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਬਟਾਲਾ, ਨਜ਼ਦੀਕ ਹਰਚੋਵਾਲ, ਨਜ਼ਦੀਕ ਸ਼੍ਰੀ ਹਰਗੋਬਿੰਦਪੁਰ।
ਸ਼੍ਰੀ ਹਰਗੋਬਿੰਦਪੁਰ, ਹਨਾ?
ਹਾਂਜੀ,
ਨਜ਼ਦੀਕ ਰਹਿ ਜਾਂਦਾ,
ਨਜ਼ਦੀਕ ਵਿੱਚੋਂ 5-4 ਕਿਲੋਮੀਟਰ ਆ ਮੇਨ ਸ਼ਹਿਰ।
ਮੇਨ ਸ਼ਹਿਰ। ਤੇ ਆਪਣਾ ਨੰਬਰ ਕੈਪਟਨ ਸਾਹਿਬ?
ਨੰਬਰ ਜਿਹੜਾ ਮੋਬਾਈਲ ਨੰਬਰ ਚੱਲਦਾ ਜੇ 78140 ਤੇ 92104, ਇਹ ਆ WhatsApp number.
ਠੀਕ ਆ, Okay,
ਜਿਹੜਾ ਇੱਕ ਨਵਾਂ ਨੰਬਰ ਲਿਆ ਵਾ 79081, ਸੌਰੀ 79018 87731,
ਠੀਕ ਆ ਜੀ, ਓਕੇ। ਚਲੋ ਉਹ ਤਾਂ ਵੈਸੇ ਆਪਾਂ ਸਕਰੀਨ ਤੇ ਵੀ ਚਲਾ ਦਿਆਂਗੇ।
ਸਕਰੀਨ ਤੇ ਚਲਾ ਦਿਓ। ਇਹ ਦੋਵੇਂ ਨੰਬਰ ਜਿਹੜੇ ਚੱਲ ਰਹੇ, ਕਿਸੇ ਵੀ ਨੰਬਰ ਤੇ ਮੇਰਾ ਕਨੈਕਟ ਕਰ ਸਕਦਾ।
ਠੀਕ ਆ। ਤੇ ਅੱਜ ਆਪਾਂ ਤਿੰਨ ਜਾਨਵਰ ਵਿਖਾਉਣੇ ਆ ਨਾ,
ਤਿੰਨ ਜਾਨਵਰ ਦਿਖਾਉਣੇ ਆ ਸੰਧੂ ਸਾਹਿਬ,
ਤੇ ਤਿੰਨੇ ਹੀ ਆਪਦੀ ਆਪਦੀ ਜਗ੍ਹਾ ਤੇ,
ਆਪਦੀ ਆਪਦੀ ਜਗ੍ਹਾ ਤੇ ਮਤਲਬ ਨਗੀਨੇ ਹੀ ਨੇ।
ਹਨਾ? ਚੀਜ਼ ਚੰਗੀ ਲੈ ਕੇ ਆਉਣੇ ਆ ਤੁਸੀਂ।
ਹਾਂਜੀ, ਚੰਗੀ ਚੀਜ਼ ਮੈਂ ਸੰਧੂ ਸਾਹਿਬ ਕਹਿਣਾ ਨਹੀਂ ਚਾਹੁੰਦਾ, ਮੈਂ ਮਾੜੇ ਮਤਲਬ ਡੰਗਰ ਨੂੰ ਹੱਥ ਹੀ ਨਹੀਂ ਪਾਉਂਦਾ।
ਠੀਕ ਆ,
ਚੰਗੀ ਵੈਰਾਈਟੀ ਵਾਲੀ ਕੁਆਲਿਟੀ ਵਾਲੀ ਚੀਜ਼ ਲੈਣੀ ਹੁੰਦੀ ਆ।
ਓਕੇ,
ਤੇ ਮਤਲਬ ਕੋਈ ਮੇਰਾ ਧੰਦਾ ਨਹੀਂ ਆ ਸੰਧੂ ਸਾਹਿਬ ਵੀ ਮੈਂ ਇਸ ਵਿਸ਼ੇ ਦੇ ਵਿੱਚੋਂ ਕੋਈ ਸਾਡਾ ਪੁਰਾਣੇ ਦਾਦੇ ਪੜਦਾਦੇ ਦਾ ਸਾਡੇ ਫਾਦਰ ਸਾਹਿਬ ਇਹ ਕੰਮ ਕਰਦੇ ਹੋਣ।
ਠੀਕ ਆ।
ਸਾਡਾ ਕੋਈ ਇਹ ਧੰਦਾ ਨਹੀਂ ਆ, ਇਹ ਆਪਣਾ ਸ਼ੌਂਕ ਵਾ।
ਓਕੇ।
ਆਪਣਾ ਸ਼ੌਂਕ ਨੂੰ ਪੂਰਾ ਕਰ ਰਹੇ ਆ, ਤੰਦ ਪਾਉਣੇ ਆ।
ਵੀ ਸ਼ੌਂਕ ਦੇ ਤੰਦ ਪਾਉਣੇ ਆ।
ਬਾਕੀ ਕੋਈ ਪ੍ਰਮਾਤਮਾ ਨੇ ਬੜੀ ਕਿਰਪਾ ਸਭ ਕੁਝ ਦਿੱਤਾ, ਮਤਲਬ ਆਪਾਂ ਉਹ ਗੱਲ ਨਹੀਂ ਕਵਾਂਗੇ ਵੀ ਅਸੀਂ ਸਾਡਾ ਕਿੱਤਾ ਹੀ ਇੱਥੋਂ ਕੰਮ ਆ। ਕਿੱਤੇ ਦਾ ਮਤਲਬ ਇਹ ਆ ਵੀ 2 ਦਿਨ ਛੱਡ ਕੇ ਵੀਡੀਓ ਪਾ ਦੋ, ਤੇ ਮੈਂ ਕਿਹਾ ਸਾਲ ਬਾਅਦ ਲੱਗਾ ਦੁਬਾਰਾ ਵੀਡੀਓ ਪਾਉਣ।
ਆ ਸਹੀ ਗੱਲ ਆ ਜੀ।
ਤੇ ਮੈਨੂੰ ਕੋਈ ਮਤਲਬ ਨਹੀਂ ਵੀਡੀਓ ਪਵੇ ਜਾਂ ਨਾ ਪਵੇ, ਮਤਲਬ ਨਾ ਕੋਈ ਇਹੋ ਜਿਹੀ ਵੀ ਆਹ ਡੰਗਰ ਵੇਚਿਆ ਨਹੀਂ ਆ।
ਪਿਆਰ ਆ ਹਨਾ,
ਪਿਆਰ ਆ ਬਸ, ਆਪਣੇ ਮਤਲਬ ਸ਼ੌਂਕ ਹੀ ਪੂਰਾ ਕਰਨਾ ਜੀ।
ਸ਼ੌਂਕ ਪੂਰਾ ਕਰਦੇ।
ਹਾਂਜੀ ਹਾਂਜੀ।
ਤੇ ਫਿਰ ਆਹ ਜਿਹੜੀ ਝੋਟੀ ਫੌਜੀ ਸਾਹਿਬ ਆਪਣੀ, ਇਹਦਾ ਕੀ ਲੇਖਾ ਜੋਖਾ?
ਲੇਖਾ ਜੋਖਾ ਏਦਾਂ ਵਾ ਸੰਧੂ ਸਾਹਿਬ ਵੀ ਝੋਟੀ ਵੇਖ ਲਓ, ਦੂਜਾ ਸੂਆ ਜੇ
ਠੀਕ ਆ ਜੀ।
ਤੇ 2.5 ਮਹੀਨਿਆਂ ਦੀ ਗੱਭਣ ਜੇ,
2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਚੈੱਕ ਪਾਸ। ਉਹ ਦੂਜੀ ਝੋਟੀ ਬਾਕੀ ਤੁਸੀਂ ਵੇਖ ਹੀ ਲੈਣੀ ਆ, ਬੜੇ ਬੜੇ ਸਾਡੇ ਤੋਂ ਬਰੀਡਰ ਜਿਹੜੇ ਤਗੜੇ ਬੈਠੇ ਆ, ਉਹਨਾਂ ਵੇਖ ਲੈਣੀ ਆ ਝੋਟੀ ਚਾਲ ਧਾਰ ਕਿ ਕੀ ਚੀਜ਼ ਕੀ ਆ।
ਓਕੇ। ਹਾਂ, ਵੀ ਕੀ ਚੀਜ਼ ਆ ਹਨਾ।
ਛੋਟਾ ਸਿੰਗ ਲੱਗਾ ਜੇ, ਕੱਦ ਬੁੱਤ ਤੁਸੀਂ ਪੂਰਾ ਵੇਖ ਹੀ ਲੈਣਾ ਵਾ।
ਹਾਂਜੀ ਹਾਂਜੀ।
ਤੇ ਅੱਠੀ ਪੈਰੀ ਦੁੱਧ ਦਿੰਦੀ ਜੇ 8 ਹੀ ਕਿਲੋ,
ਅੱਛਾ, ਆਠੇ ਪਰ ਪੈ ਗਈ ਆ।
ਅੱਠੀ ਪੈਰੀ ਆ ਤੇ 8 ਹੀ ਕਿਲੋ ਦੁੱਧ ਵਾ।
ਓਕੇ, ਕਦੋਂ ਕਦੀ ਪੈ ਗਈ ਅੱਠੀ ਪਾਰੀ?
ਤੇ ਇਹਨੂੰ ਹੋ ਗਿਆ ਜੇ ਮਹੀਨਾ। ਇਹਦਾ ਕਹਿਣ ਦਾ ਭਾਵ ਹੈ ਮਿਲਦੀ ਦੋਵੇਂ ਟਾਈਮ ਹੀ, ਲੇਕਿਨ ਅਸੀਂ ਇਹ ਚੋਣ ਦੇ ਚੱਕੇ ਸਾਡੀ ਗਲਤੀ ਦੇ ਨਾਲ ਇਹ ਅੱਠੀ ਪੈਰੀ ਪਈ ਆ।
ਓਕੇ।
ਤੇ ਦੁੱਧ 8 ਕਿਲੋ ਆ, 8 ਕਿਲੋ ਦਾ 7 ਕਿਲੋ ਦੀ ਕੋਈ ਧਾਰ ਵੀ ਨਾ ਮਾਰੇ,
ਵੀ 7 ਕਿਲੋ ਪੱਕਾ ਦੁੱਧ ਕੰਡੇ ਵਾਲਾ।
ਧਾਰ ਵੀ ਨਾ ਮਾਰੇ।
ਠੀਕ ਆ।
8 ਕਿਲੋ ਖਾਂ ਪਿੱਛੇ ਦੀ ਧਾਰ ਦੀ ਗਰੰਟੀ ਹੋਏਗੀ। ਜੇ ਕਿਤੇ ਬੇਫਿਕਰ ਅੱਖਾਂ ਮੀਟ ਕੇ ਬੰਦਾ ਇਹ ਗੱਲ ਆਖੇ ਨਾ ਵੀ ਕੋਈ ਮਤਲਬ ਥਣ ਵੱਟਾ ਕੋਈ ਧਾਰ, ਇੱਕ ਧਾਰ ਦਾ ਹੀ ਫਰਕ ਹੋਵੇ।
ਥਣਾ ਥੁਣਾ ਲਿਓ ਬੇਫਿਕਰ ਹੋ ਜੇ, ਧਾਰ ਦਾ ਵੀ ਫਰਕ ਆ। ਬਾਕੀ ਝੋਟੀ ਦਾ ਕੱਦ ਕਾਠ ਵੱਡਾ, ਖੋਲੀ ਪੁੱਤ।
ਕੱਦ ਕਾਠ ਵੱਡਾ ਵਾ, ਜੱਟ ਵਾਲੀ ਝੋਟੀ ਆ।
ਠੀਕ ਆ, ਚੈੱਕ ਪਾਸ ਆ, ਓਕੇ ਰਿਪੋਰਟ ਆ ਹਨਾ।
ਠੀਕ ਆ ਜੀ, ਚੈੱਕ ਪਾਸ ਆ। ਹਾਂ, ਬਾਕੀ ਤੁਸੀਂ ਵੇਖ ਹੀ ਲੈਣੀ ਆ, ਜਿਹੜੇ ਬਰੀਡਰ ਆ ਉਹ ਚੀਜ਼ ਨੂੰ ਵੇਖ, ਨਿੱਕਾ ਸਿੰਗ ਲੱਗਾ ਝੋਟੀ ਦਾ, ਕੋਈ ਗੱਲ ਨਹੀਂ।
ਹਾਂ ਹਾਂ, ਜਾਤ ਕੁਆਲ। ਤੇ ਫੌਜੀ ਸਾਹਿਬ ਸੱਜਰ ਨੇ ਦੁੱਧ ਫਿਰ?
ਵੇਖੋ ਜੀ, ਜੇ ਹੁਣ ਇਹ ਤੇ ਮਤਲਬ ਜਿਹੜਾ ਦੇਸੀ ਬੰਦਾ ਵਾ ਬਿਲਕੁਲ ਕੱਖ ਵੀ ਨਹੀਂ ਜਾਣਦਾ, ਉਹ ਵੀ ਇਹ ਚੀਜ਼ ਸਮਝਦਾ ਹੀ ਆ ਵੀ ਜੇ ਹੁਣ ਅੱਠੀ ਪੈਣੀ ਇਹ 8 ਕਿਲੋ ਦੁੱਧ ਦਿੰਦਾ ਹੀ ਆ।
ਹਾਂਜੀ
ਤੇ ਜਦੋਂ ਇਹ ਮਤਲਬ ਤਾਜ਼ੀ ਹੋਊਗੀ ਮਾਂ 13-14 ਦਿੱਤਾ ਹੀ ਹੋਊਗਾ ਉਦੋਂ, ਇਹ ਤੇ ਦੱਸਣ ਦੀ ਕੋਈ ਗੱਲ ਨਹੀਂ ਨਾ ਹੈਗੀ।
ਹਾਂ, ਦਿੱਤਾ ਹੋਊਗਾ ਹਨਾ।
ਕੋਈ ਦੇ ਗੱਭਣ ਹੋ ਕੇ ਇਹਨਾਂ ਦੁੱਧ ਦੇਣ ਦਾ ਹੀ ਆ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ।
ਠੀਕ ਆ ਜੀ। ਤੇ
ਵਾਕਿਆ ਹੀ ਵੇਖਿਓ ਸੱਜਣੋ, ਕੱਦ ਕਾਠ ਵੇਲ, ਬਾਕੀ ਕੁਆਲਿਟੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ ਦੀ ਸੱਜਣੋ।
ਹਾਂ,
ਤੇ ਫੌਜੀ ਸਾਹਿਬ ਬੱਚਾ ਤਾਂ ਹੈ ਨਹੀਂ ਨਾ ਇਹਦੇ ਕੋਲੇ?
ਨਹੀਂ ਨਹੀਂ, ਬੱਚਾ ਹੈ ਨਹੀਂ ਗਾ। ਦੇਖੋ ਜਿਹੜੀ ਗੱਲ ਹੈਗੀ ਆ, ਮਤਲਬ ਬੱਚਾ ਇਹਦਾ ਹੈ ਨਹੀਂ ਗਾ।
ਓਕੇ ਓਕੇ,
ਐਦਾਂ ਹੀ ਮਿਲਦੀ ਆ, ਜਨਾਨੀ ਚੋਲੇ ਬੰਦਾ ਚੋਲੇ, ਥੋੜਾ ਜਿਹਾ ਅੱਗੇ ਚੋਕਰ ਸੁੱਟ ਕੇ ਤੇ ਪਹਾੜੇ ਤੇ ਮਿਲਦੀ ਆ।
ਠੀਕ ਆ।
ਠੀਕ ਹੈ,
ਚੋਕਰ ਸੱਟੋ ਤੇ ਪਹਾੜੇ ਤੇ ਮਾਰੋ ਥਾਪੀ, ਬਹਿ ਜਾਓ।
ਥਾਪੀ ਮੈਂ ਥੱਲੇ ਬਾਅਦ 2 ਮਿੰਟ ਦੇ ਵਿੱਚ ਪਰਸਨੇ ਦੀ, 2 ਹੀ ਮਿੰਟ ਦੇ ਵਿੱਚ।
ਠੀਕ ਆ, ਚੋਣ ਚਾਣ 100 ਦੀ 100।
ਮੈਂ ਕਹਿੰਦਾ ਵੀ ਚੋਣ ਮਤਲਬ ਇੱਕ ਨੰਬਰ ਲੱਗਾ ਦੁੱਧ ਜਿੰਨਾ ਤੁਹਾਨੂੰ ਦੱਸਿਆ।
ਬਾਕੀ ਸੁਭਾਅ ਵੀ ਚੰਗਾ ਹਨਾ।
ਨਹੀਂ ਉਦਾਂ ਵੀ ਠੰਡੀ ਸਾਰੀ ਆ, ਕੋਈ ਮਤਲਬ ਛਾਲਾਂ ਛੂਲਾਂ ਮਾਰਨ ਵਾਲੀ ਨਹੀਂ ਹੈਗੀ, ਭਜਾਕੜ ਨਹੀਂ ਹੈਗੀ।
ਹਾਂ, ਵੀ ਭਜਾਕਲ ਨਹੀਂ ਗੀ। ਤੇ ਫੌਜੀ ਸਾਹਿਬ ਫਿਰ ਇਹਦੀ ਡਿਮਾਂਡ, ਇਹਦਾ ਰੇਟ ਕੀ ਕਰੀਏ?
ਰੇਟ ਸੰਧੂ ਸਾਹਿਬ ਤੁਸੀਂ ਇਸ ਗੱਲ ਨੂੰ ਤਾਂ ਤੁਹਾਡੀ ਵੀ ਸਮਝ, ਤੁਸੀਂ ਥਾਈਂ ਥਾਈਂ ਜਾਂਦੇ ਜੇ ਵੀ ਇਹ ਜਦੋਂ ਝੋਟੀ ਆਪਣੇ ਆਤ ਹੱਥ ਆਈ ਤੇ ਝੋਟੀ ਇਹ 1.5 ਲੱਖ ਦੀ ਝੋਟੀ ਨਿਕਲਣੀ ਆ।
ਹਾਂਜੀ ਠੀਕ ਹੈ ਜੀ, ਵਾਕਿਆ ਕੋਈ ਸ਼ੱਕ ਨਹੀਂ।
ਤੇ ਮੈਂ ਅਜੇ ਵੀ ਇਹ ਗੱਲ ਕਹਿੰਦਾ ਵਾਂ ਵੀ ਮੇਥੋਂ ਕੋਈ ਲਿਖ ਕੇ ਲੈ ਜੇ 1.25 ਲੱਖ ਦੀ, 1,30,000 ਦੀ ਝੋਟੀ ਮੈਂ ਲੈਵਾਂਗਾ ਕਿਤੇ ਵੀ ਜਾਵੇ।
ਠੀਕ ਆ, ਵੀ ਤਿਆਰ ਕਰ ਦੇਵੇ।
ਤਿਆਰ ਕਰਦੇ ਤੇ ਉਹ ਦਿਨ ਝੋਟੀ ਮੈਂ ਲੈਵਾਂਗਾ।
ਠੀਕ ਆ, ਸਵਾ ਤੋਂ 1.30 ਦੀ ਆਪਾਂ ਵੀ ਲੈ ਲਾਂਗੇ, ਤੇ ਬਸ ਸਾਂਭ ਦੇਵੇ ਵੀ ਇਹ ਨਾ ਹੋਵੇ ਭੁੱਖੀ ਮਾਰ ਦੇ।
ਉਹ 1.30 ਦੇ ਵਿੱਚ ਵਿੱਚ ਆਪਾਂ ਵੀ ਲੈ ਲਾਂਗੇ ਜੀ ਵੀ ਕੋਈ ਭੁੱਖੀ ਮੱਝ ਜਿੱਦਾਂ ਰਾਜੀ ਝੋਟੀ ਏਦਾਂ ਰਾਜੀ ਚਾਹੀਦੀ ਹੈ, ਠੀਕ ਨੀ।
ਹਾਂ, ਇਹ ਵੀ ਗੱਲ ਆ ਨਾ।
ਬਾਕੀ ਸਿੰਗਲ ਹੱਡੀ ਆ, ਹਰ ਬੰਦਾ ਇਸ ਚੀਜ਼ ਨੂੰ ਜਿਹੜੇ ਬਰੀਡਰ ਉਹ ਫੜਦੇ ਆ ਵੀ ਸਿੰਗਲ ਹੱਡੀ ਆ।
ਹਾਂ,
ਤੇ ਵੇਖੋ ਇਹ ਮਤਲਬ ਤਰੀ ਵਾਲੀ ਝੋਟੀ ਆ, ਠੀਕ ਆ ਨਾ।
ਤਰੀ ਵਾਲੀ। ਤੇ ਕਿੰਨੇ ਦੀ ਦੇ ਦਈਏ ਫਿਰ ਹੁਣ ਆਪਾਂ, ਕਿੰਨੇ ਦੀ ਦੇਵਾਂਗੇ?
ਅੱਜ ਜੇ ਮੁੱਲ ਕਰਾਉਣਾ ਜੇ ਤੇ ਸੰਧੂ ਸਾਹਿਬ ਮੁੱਲ ਜੇ 80,000
ਠੀਕ ਹੈ ਜੀ,
ਤੇ ਝੋਟੀ ਛੱਡਾਂਗੇ 75,000 ਦੀ।
ਮੁੱਲ ਕਰਦੇ 80,000 ਤੇ ਛੱਡਾਂਗੇ 75,000 ਦੀ।
ਹਾਂਜੀ,
ਤੇ ਕੋਈ ਮਾਨ ਤਾਨ ਪਿਆਰ ਮੁਹੱਬਤ ਸਾਡਾ ਕੋਈ ਕਰ ਦਿਓ ਆਇਆਂ ਦਾ।
ਮਾਨ ਤਾਨ ਇਦਾਂ ਵਾ ਵੀ ਤੁਸੀਂ ਜੇ ਦੋ ਬੰਦੇ ਤੇ 1-1 ਹਜ਼ਾਰ ਰੁਪਈਆ ਜਿਹੜਾ ਵਾ ਤੁਸੀਂ ਵਿੱਚੋਂ ਕੱਟ ਲਓ,
ਹਾਂਜੀ, ਠੀਕ ਆ, 73,000 ਰਹਿ ਗਿਆ।
73,000 ਦੇ ਵਿੱਚੋਂ 100 ਰੁਪਈਆ ਛੋਟ ਕਰਾਂਗਾ।
ਅੱਛਾ, ਤੇ ਮੈਂ ਤਾਂ ਆਖਿਆ ਕਿਤੇ ਜਿਹੜਾ ਆਊਗਾ ਲੈਣ 1000 ਉਹਦਾ ਵੀ ਕੱਟਿਆ ਜਾਊ।
ਨਹੀਂ ਨਹੀਂ, ਉਹ ਇਦਾਂ ਨਾ ਫਿਰ
ਇਹ ਨਾ ਨਾ ਹੋਵੇ ਉਹ ਪੰਜ ਬੰਦੇ ਲੈ ਕੇ ਆ ਜੇ ਤੇ ਮੁੜ ਕੇ ਕਹੇ 5,000,
ਭਾਵੇਂ ਉਹ 10 ਬੰਦੇ ਲੈ ਗਿਆ, ਉਹਨਾਂ ਚਾਹ ਪਾਣੀ ਪੁੱਛਾਂਗੇ, ਉਹਨਾਂ ਦਾ ਇੱਜ਼ਤ ਮਾਣ ਕਰਾਂਗੇ ਫੁੱਲ। ਪਰ ਨਹੀਂ, ਕੋਈ ਗੱਲ ਨਹੀਂ, ਮਤਲਬ ਮਾਣ ਹੀ ਕਰਾਉਣਾ ਤੁਸੀਂ ਆਪਣੇ ਤੇ ਉਹਤੇ ਕਰਾ ਲਿਆ ਵਾ ਤੇ।
ਹਨਾ, ਫਿਰ ਆਪਾਂ ਨੂੰ ਮਹਿੰਗਾ ਪੈ ਜੂ। ਠੀਕ ਆ, ਠੀਕ ਆ, 73,000 ਦੀ ਓਕੇ ਰਿਪੋਰਟ।
ਠੀਕ ਹੈ ਜੀ, 73,000 ਦੀ
ਝੋਟੀ ਕਿਸੇ ਨੂੰ ਮਾੜੀ ਨਹੀਂ, ਚਲੋ ਹਾਸਾ ਖੇਡਾ ਵੀ ਜ਼ਰੂਰੀ ਆ।
ਕਿਸੇ ਨੂੰ ਮਾੜੀ ਨਹੀਂ ਜੀ ਝੋਟੀ। ਮੈਂ ਤੁਹਾਨੂੰ ਕਹਿੰਦਾ ਵੀ 1.5 ਲੱਖ ਦੀ ਝੋਟੀ ਨਿਕਲਦੀ ਹੈ, ਠੀਕ ਆ।
ਹਾਂ, ਕੋਈ ਸ਼ੱਕ ਨਹੀਂ।
ਕੋਈ
ਤੇ ਆ ਨੀਲੀ ਰਾਵੀ ਦਾ ਕੀ ਹਿਸਾਬ ਕਿਤਾਬ ਆ?
ਸੰਧੂ ਸਾਹਿਬ ਗੱਲ ਏਦਾਂ ਵਾ ਵੀ ਤੁਸੀਂ ਵੀਡੀਓ ਬੜੇ ਬੜੇ ਥਾਂ ਬਣਾਈ, ਇਹੋ ਜਿਹੀ ਗੱਲ ਮੈਂ ਨਹੀਂ ਇਹ ਗੱਲ ਆਖਾਂਗਾ ਵੀ ਤੁਸੀਂ ਡੇਲੀ ਨਹੀਂ, ਮਹਾਰਾਜ ਤੁਹਾਡਾ ਤਰੱਕੀ 'ਚ ਕੰਮ ਰੱਖੇ, ਪਰ ਐਡੀ ਖੀਰੀ ਝੋਟੀ, ਐਡਾ ਕੱਦ ਬੁੱਤ ਸਾਡੇ ਇਲਾਕੇ 'ਚ ਕਿਤੇ ਮਿਲਦਾ ਨਹੀਂ।
ਹਾਂਜੀ ਹਾਂਜੀ, ਵਾਕਈ ਕੋਈ ਸ਼ੱਕ ਨਹੀਂ, ਹਜੇ ਖੀਰੀ ਆ ਹਨਾ।
ਅਜੇ ਖੀਰੀ ਆ ਝੋਟੀ ਤੇ ਕੱਦ ਵੇਖ ਲਓ, ਮੈਂ ਖੜਾ ਹੁੰਦਾ ਵੀ ਕਿੱਡਾ ਕੱਦ ਆ, ਆਮ ਮੱਝਾਂ ਨਾਲੋਂ ਉੱਚਾ ਕੱਦ ਆ, ਜ਼ਿਆਦਾ ਕੱਦ ਵਾ, ਠੀਕ ਆ ਜੀ।
ਕਿਆ ਬਾਤ, ਮੱਝਾਂ ਨਾਲੋਂ ਵੀ ਜ਼ਿਆਦੇ ਆ। ਤੇ ਨੀਲੀ ਦੀਆਂ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਆ।
ਨੀਲੀ ਦੀਆਂ ਨਿਸ਼ਾਨੀਆਂ ਸਾਰੀਆਂ ਤੇ ਮੁੰਡਾ ਤੋੜ ਕੇ ਲਿਆਉਂਦਾ, ਤੁਹਾਨੂੰ ਸਭ ਕੁਝ ਦਿਖਾਉਂਦੇ ਆ। ਮੂੰਹ ਦੀ ਪੋਲੀ ਆ, ਜ਼ਬਾਨ ਵੀ ਗੁਲਾਬੀ ਆ, ਨਹੀਂ ਤੇ ਕਹਿੰਦੇ ਆ ਵੀ ਗੁਲਾਬੀ ਜ਼ਬਾਨ ਹੋਣੀ ਚਾਹੀਦੀ ਆ।
ਕੱਢੀ ਪੁੱਤ ਬਾਹਰ। ਅੱਛਾ ਠੀਕ ਆ ਫੌਜੀ ਸਾਹਿਬ।
ਕਹਿੰਦਾ ਉਹ
ਤੇ ਇਹ ਜਿਵੇਂ ਬਣੀ ਬੁਣੀ ਗਾਂ ਦੱਸਿਆ,
ਇਹ ਬਣੀ ਨੂੰ ਅੱਜ ਹੋ ਗਏ ਜੇ 40 ਦਿਨ
40 ਦਿਨ ਹੋ ਗਏ ਟੀਕਾ ਲੱਗਿਆ।
ਟੀਕਾ ਭਰੇ ਨੂੰ, ਠੀਕ ਆ।
ਓਕੇ,
ਸਿਮਣ ਭਰਿਆ ਤੇ ਮਤਲਬ ਚੰਗਾ ਉਹ ਮੇਰੇ ਕੋਲ ਇੱਥੇ ਸਿਮਣ ਪਿਆ ਵਾ, ਮਤਲਬ ਕੋਈ ਸਟਾਰ ਪਿਆ ਵਾ।
ਠੀਕ ਆ, ਸਟਰਾ ਪਿਆ ਵਾ, ਜੇ ਕੋਈ ਵੇਖਣਾ ਚਾਹਵੇ ਤਾਂ ਵਿਖਾ ਦਈਏ।
ਵੇਖੋ ਝੋਟੀ, ਮਤਲਬ ਕੱਦ ਬੁੱਤ ਵੇਖ ਝੋਟੀ, ਮੈਂ ਪਲੀ ਪੂਰੀ ਆ ਕੇ ਕੱਦ ਹੀ ਬੜਾ ਵਾ।
ਸੰਭੀ ਵੀ ਬੜੀ ਆ ਤੇ ਥਣ ਵੀ ਚੰਗਾ ਕੰਮ ਦਾ।
ਤੇ ਨਹੀਂ ਮੈਂ ਤੁਹਾਨੂੰ ਦਿਖਾਉਣਾ ਆ ਕੇ, ਮਤਲਬ ਸੀਲ ਆ ਝੋਟੀ,
ਠੀਕ ਆ, ਝੋਲੀ ਝਾਲੀ ਚੰਗੀ ਆ ਸੱਜਣੋ, ਕਮਾਲਾ।
ਝੋਲੀ ਚੰਗੀ ਝੋਟੀ। ਓਏ
ਹਾਂ ਵੇਖੋ ਸੱਜਣੋ, ਵੇਲ ਕੱਦ ਤੇ ਬਿਊਟੀ, ਧੌਣ ਚੱਕ ਕੇ ਤੁਰਦੀ ਆ, ਘੋੜੀ ਵਰਗੀ ਆ ਕਰਮਾਂ ਵਾਲੀ। ਓਕੇ ਰਿਪੋਰਟ ਝੋਟੀ।
ਸੰਧੂ ਸਾਹਿਬ ਮਾੜਾ ਲੱਗ ਗਿਆ ਸੀ।
ਹਾਂਜੀ,
ਨਹੀਂ ਨਹੀਂ ਢਿੱਲੀ ਆ ਵੇਖ, ਆ ਵੇਖ, ਭਾਵੇਂ 10 ਵਾਰੀ ਮੂੰਹ ਪਾ ਵੇ, ਵੇ ਜ਼ਬਾਨ ਗੁਲਾਬੀ, ਭਾਵੇਂ 10 ਵਾਰੀ ਪਾ ਲਾ ਝੋਟੀ ਦੇ ਮੂੰਹ 'ਚ।
ਵਾਕਿਆ ਹੀ ਹਨਾ। ਨਹੀਂ ਠੀਕ ਆ, ਕੋਈ ਉਹ ਐ ਨਹੀਂ ਹੈਗਾ।
ਠੀਕ ਹੈ ਜੀ। ਇੱਧਰ ਆ ਪਿੱਛੇ ਆ ਸੰਧੂ ਸਾਹਿਬ, ਐਦਾਂ ਸਿਫਤ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਠੀਕ ਆ ਜੀ। ਹਾਂ, ਵਿਖਾਈਏ ਰੀਅਲ ਚ।
ਇਹ ਆ ਵੇਖ ਝੋਟੀ 20 ਕਿਲੋ ਵਾਲੀ ਝੋਟੀ, ਮਤਲਬ ਇਹਦੀ ਮਾਂ ਦਾ ਰਿਕਾਰਡ 20 ਕਿਲੋ, ਨਾਭੇ ਸਾਈਡ ਤੇ ਰਿਕਾਰਡ ਵਾ।
ਵੇਖੋ ਕਿਆ ਬਾਤ ਆ, ਬੜੀਆਂ ਥਣ ਹੁਣੇ ਹੀ ਬੜਾ ਕੰਮ ਦਾ ਲੱਗਾ ਹਨਾ,
ਠੀਕ ਆ, ਵੇਖੋ ਕਿੱਡਾ ਮਤਲਬ 2-2 ਇੰਚ ਥਣ ਹੋਣ ਲੱਗਾ ਵਾ।
ਹੈਗਾ ਵਾ, ਕੋਈ ਸ਼ੱਕ ਨਹੀਂ।
ਤੇ ਆ ਵੇਖ ਲਾ, ਕੋਈ ਮਤਲਬ ਇਹ ਨਹੀਂ ਵੀ ਕਿਤੇ ਭੱਜੂਗੀ ਜਾਂ ਛਾਲ ਮਾਰ ਦੂਗੀ, ਇੰਨੀ ਠੰਡੀ ਝੋਟੀ ਆ।
ਜੈਲੀ ਬਹੁਤ ਆ। ਲੈ ਚੱਲ ਉੱਥੇ ਸ਼ੇਰਾ। ਕਿਆ ਬਾਤ ਆ ਸੱਜਣੋ, ਹੀਰਾ ਝੋਟੀ ਆ ਫੌਜੀ ਸਾਹਿਬ।
ਮਤਲਬ ਹੀਰਾ, ਮਤਲਬ ਨਾਗ ਦਾ ਬੱਚਾ ਹੀ ਆ ਕੇ।
ਹਾਂ,
ਠੀਕ ਆ, ਬਾਕੀ ਸਿਫਤ ਕੋਈ ਕਰਨ ਵਾਲੀ ਨਹੀਂ,
ਇਹ ਤਾਂ ਆਪੇ ਕਰ ਲੈਣਗੇ ਹਨਾ।
ਆਪੇ ਕਰ। ਮਤਲਬ ਬਰੀਡਰ ਬੜੇ ਬੜੇ ਬੈਠੇ ਆ ਜੀ ਵੇਖਣ ਵਾਲੇ।
ਹਾਂ
ਮਹੀਂ ਦੇ ਵੇਲ ਹਰ ਲੈਵਲ ਦਾ ਕੱਦ, ਉਹ
ਵਾਕਿਆ, ਹਾਂ ਉਹਦੇ ਨਾਲੋਂ ਵੀ ਉੱਚੀ ਆ।
ਬੇਲ ਵੇਖੋ ਪੂਰੇ, ਬਾਕੀ ਕੰਨ ਵੇਖ ਲਓ, ਪੂਛ ਚਿੱਟੀ, ਪੈਰ ਚਾਰੇ ਚਿੱਟੇ, ਮੂੰਹ ਤੇ ਨਾਸਾਂ ਤੇ ਨਿਸ਼ਾਨੀ, ਅੱਖਾਂ ਬਿੱਲੀਆਂ ਪੂਰੇ, ਮੱਥਾ ਚਿੱਟਾ, ਮਤਲਬ ਜੋ ਜੋ ਵੀ ਨਿਸ਼ਾਨੀ ਹੁੰਦੀ ਆ ਪਿਓਰ।
ਹਾਂ ਹਾਂ, ਨਹੀਂ ਵਾਕਿਆ ਪੈਠ ਪੁੜਾ ਵੀ ਬੜਾ ਚੰਗਾ।
ਪਿੱਠ ਪੁੜਾ ਬੜਾ। ਬਾਕੀ
ਤੇ ਇਹਦਾ ਫਿਰ ਆਪਾਂ ਰੇਟ?
ਇਹਦਾ ਰੇਟ ਸੰਧੂ ਸਾਹਿਬ, ਚਲੋ ਅਸੀਂ ਵੀਡੀਓ ਵੇਂਦੇ ਨੇ, ਜਿਹੜਾ ਬੰਦਾ ਰੇਟ ਨਹੀਂ ਦੱਸਦਾ ਅਸੀਂ ਗੁੱਸਾ ਜਿਹਾ ਕਰਦੇ ਆ, ਪਰ ਇਹਦਾ ਰੇਟ ਜਿਹੜਾ ਵਾ ਉਹ ਬੰਦਾ ਜਿਹੜਾ ਕਿਸੇ ਨੂੰ, ਜਿਹਨੂੰ ਕਿਸੇ ਨੂੰ ਪਸੰਦ ਉਹ ਆਪਣਾ ਮੇਰੇ ਨਾਲ ਗੱਲ ਕਰੇਗਾ, ਫੋਨ ਤੇ ਗੱਲ ਕਰਿਆ, ਕਿਉਂਕਿ ਝੋਟੀ ਉੱਚੀ ਲਈ ਆ, ਮਤਲਬ ਐ ਕੋਈ 2-2.5 ਲੱਖ ਦੀ ਝੋਟੀ ਬਣਨੀ ਆ ਜਦੋਂ ਇਹ ਆਪਣੇ ਆਤਾ ਤੇ ਆਈ।
ਹਾਂ ਓਕੇ ਵੀ ਫੋਨ ਤੇ ਕਰਾਂਗੇ। ਹਾਂ ਕੋਈ ਸ਼ੱਕ ਨਹੀਂ, ਬਣੂਗੀ ਹਨਾ।
ਪਹਿਲੇ ਝੋਟੀ 2-2.5 ਲੱਖ ਦੀ ਬਣੂਗੀ। ਹਾਂ
ਓਕੇ ਰਿਪੋਰਟ ਆ ਹਨਾ।
ਹਾਂਜੀ ਹਾਂਜੀ,
ਤੇ ਆਹ ਗਊ ਕੱਢੀ ਪੁੱਤ ਬਾਹਰ, ਨਾਲ ਨਾਲ ਗੱਲਾਂ ਕਰੀ ਚੱਲਾਂਗੇ ਫਿਰ ਆਪਾਂ।
ਲਿਆ ਗਊ ਬਾਹਰ ਦੇ।
ਇਹ ਗਊ ਸੂਆ ਕਿਹੜਾ ਸਾਹਿਬ?
ਇਹ ਸੂਆ ਗੱਲ ਤਾਂ ਸੰਧੂ ਸਾਹਿਬ ਵੀ ਅਗਲਿਆਂ ਨੇ ਦੱਸਿਆ ਦੂਜਾ ਹੀ ਹੋ ਸਕਦਾ ਤੀਜਾ ਵੀ ਹੋਵੇ।
ਠੀਕ ਆ, ਓਕੇ, ਅਗਲਾ ਆਪਦਾ ਗੈਸ ਆਪ ਲਾ ਲੇ।
ਅਗਲਾ ਆਪਦਾ ਗੈਸ ਆਪਾਂ ਨੂੰ। ਤੇ ਦਿਨ ਹੁਣ ਜਿਹੜੇ ਦੇ ਦਿਨ ਪੂਰੇ ਹੋਣੇ ਉਹ ਹੋ ਗਏ ਆ, ਤੇ ਹੁਣ ਉੱਤੇ ਟਾਈਮ ਲੈਣ ਹੀ ਆ, 2 ਦਿਨ ਲੈ ਜੇ, 5 ਦਿਨ ਲੈ ਜੇ।
ਨਹੀਂ
ਵੇਖੋ ਹਾਂ, ਵਧੀਆ ਗਾਂ, ਮਤਲਬ ਠੰਡੀ ਗਾਂ ਵਾ।
ਅੱਛਾ ਠੀਕ ਆ, ਜਿੱਧਰ ਨੂੰ ਮਰਜ਼ੀ ਲੈ ਜਾਓ।
ਮੇਨ ਕੰਮ ਆ ਵੀ ਜਿਹੜਾ ਮਰਜ਼ੀ ਇਹ ਕਿਸੇ ਮਾਤਾ ਬਜ਼ੁਰਗ ਕੋਲ ਲਈ ਸੀ, ਤੇ ਜਿਹੜਾ ਬਜ਼ੁਰਗ ਬੰਦਾ ਹੁੰਦਾ ਉਹ ਤੁਹਾਨੂੰ ਪਤਾ ਡੰਗਰ ਸੀਲ ਹੀ ਰੱਖਦਾ।
ਕਮਾ ਲਿਆ। ਠੀਕ ਹੈ, ਠੀਕ ਆ, ਸੀਲ ਹੀ ਰੱਖਦਾ।
ਉਹ ਉੱਥੇ ਖੜਾਈ ਜਾ,
ਓਕੇ,
ਕਿਉਂਕਿ ਉਹਨੂੰ ਡੰਗਰ ਨੂੰ
ਮੈਂ ਤਾਂ ਨਾ ਹਜੇ ਫੌਜੀ ਸਾਹਿਬ ਦਿਨ ਲੈ ਜੂਗੀ।
ਨਹੀਂ ਦਿਨ ਖੜ ਵੀ ਸਕਦੀ ਹੈ। ਮੈਂ ਪਹਿਲਾਂ ਕਹਿ ਤਾ ਦਿਨ ਉੱਤੇ ਹੁਣ ਪੂਰੇ ਹੋ ਗਏ ਨੇ ਕੱਲ੍ਹ ਦੇ, ਤੇ ਹੁਣ 5 ਲੈ ਜੇ, 6 ਲੈ ਜੇ, 7 ਲੈ ਜੇ।
ਅੱਛਾ ਠੀਕ ਆ,
ਬਾਕੀ ਆ ਵੇ ਦੇ ਐਦਾਂ ਨਹੀਂ ਨਾ ਕੁਛ ਕਹਿਣ ਦੇਣ ਦੀ
ਹਾਂ ਜੈਲੀ ਆ।
ਅਗਨੀ।
ਤੇ ਦੁੱਧ ਇਹਨੇ ਫਿਰ ਮਗਰਲੇ ਸੂਏ ਦੱਸੀਏ ਕੁਛ?
ਉਹਨਾਂ ਦੱਸਿਆ ਵੀ ਦੁੱਧ ਅਸੀਂ ਚੋਂਦੇ ਰਹੇ ਥੱਲੇ 12-13 ਕਿਲੋ।
12 ਤੋਂ 13 ਕਿਲੋ
ਆ ਵੇਖੋ, ਬਾਕੀ ਆ ਢਿੱਲ ਵੇਖ ਕਿੰਨੀ ਸਾਰਾ ਭਰਨਾ ਵਾ।
ਇਹਦਾ ਨੇ ਸਾਰਾ ਭਰਨਾ ਹਜੇ ਫੌਜੀ ਸਾਹਿਬ ਲੇਵਾ।
ਆ ਵੇਖੋ ਥਣ ਹੈ ਕੁੜੀ ਦਾ ਵਾ, ਕੁੜੀ ਪੀੜ ਪੀੜ ਦੇ ਪਾਲਿਆਂ ਨੂੰ ਲੱਗਾ।
ਹਾਂ ਹਾਂ, ਥਣ ਵਿਰਲ ਸੀਲ ਬਹੁਤ ਆ, ਪਰ
ਹਾਂ, ਸੀਲ ਬੜੀ ਮੁੱਠੀ ਵਾਲੀ ਤੇ ਆਂਦੇ ਸਾਹੀਵਾਲ ਦੇ ਲਾਗੇ ਨੀ ਲੱਗਣ, ਵਾਕਿਆ ਹੀ ਕੌੜੀਆਂ ਵੀ ਹੁੰਦੀਆਂ ਸਾਹੀਵਾਲ, ਪਰ ਇਹ ਵੇਖ ਲਓ ਕੋਈ ਮਤਲਬ ਠੰਡੇ ਮੱਥੇ ਸੁਭਾਅ।
ਹੁੰਦੀਆਂ ਹੁੰਦੀਆਂ ਭਾਵੇਂ ਦੋਨੇ ਪਾਸੇ ਬਹਿ ਕੇ ਚੋਈ ਜਾਓ।
ਮੈਂ ਕਹਿੰਦਾ ਦੋਵੇਂ ਪਾਸੇ ਬਹਿ ਕੇ ਚੋਈ ਜੂ। ਆ ਵੇਖ ਲਓ, ਵੇ ਹੁਣ ਨੀ ਕੋ ਕਹਿਣ ਦੀ, ਬਾਅਦ ਚ ਕੀ ਕਹਿਣਾ।
ਵਾਕਿਆ ਕੋਈ ਸ਼ੱਕ ਨਹੀਂ। ਨਹੀਂ ਹੁਣ ਨਹੀਂ ਕਹਿੰਦੀ ਵਿਚਾਰੀ, ਸਿਆਣੀ ਆ ਗਾਂ।
ਠੀਕ ਹੈ, ਬਸ।
ਰੇਟ ਇਹਦਾ ਫਿਰ ਲੈ ਚੱਲ ਪੁੱਤ।
ਇਹਦਾ ਰੇਟ ਸੰਧੂ ਸਾਹਿਬ ਰੇਟ ਜੇ 40,000,
ਓਕੇ, ਦੇ ਕਿੰਨੇ ਦੀ ਦਈਏ?
ਤੇ ਅੱਜ ਜਿਹੜਾ ਦੇਣ ਲੈਣ ਵਾ ਉਹੋ ਹੀ ਗੱਲ ਉਹੋ ਆ ਗਈ।
ਵੀ ਦੋ ਬੰਦੇ ਤੁਸੀਂ ਜੇ ਤੇ ਤੀਜਾ ਬੰਦਾ ਜਿਹੜਾ ਲੈਣ ਵਾਲਾ ਆਉਣਾ, ਉਹਦਾ ਵੀ ਮਾਨਤਾਨ ਇਹਦੇ 'ਚ ਕਰ ਦੇਣਾ ਵਾ, ਕੁਛ ਨਹੀਂ ਹੁੰਦਾ, ਕਿਉਂਕਿ ਤੁਸੀਂ ਕਹਿਤਾ ਮੱਝ ਦੀ ਵੀਡੀਓ 'ਚ।
ਹਾਂਜੀ, ਹਾਂ, ਕਰ। ਅੱਛਾ, ਹਾਂਜੀ,
ਤੇ 37,000 ਦੀ ਦੇ ਦਈਏ, ਦੇ ਹੀ ਦੇਣੀ ਬਸ, ਜਿਹੜੀ ਲਾਸਟ ਐਂਡ ਹੀ ਆ।
37,000 ਦੀ ਦੇ ਦੇਣੀ ਆ,
37,000। ਕੋਈ ਵੇਚਣ ਵਾਲਾ ਵੀ ਲੈ ਜਾਏ ਨਾ ਤਾਂ ਉਹਨੂੰ ਵੀ ਮਤਲਬ 2 ਰੁਪਏ ਕਮਾਈ ਦਊਗੀ, ਕੋਈ ਵੇਚਣ ਵਾਲਾ ਵੀ ਲੈ ਜਾਊਗਾ।
ਵੀ 2 ਰੁਪਈਏ ਕਮਾਈ ਦੇ ਜੂਗੀ। ਓਕੇ ਰਿਪੋਰਟ ਹਨਾ, ਥਣਾ ਥੁਣਾ ਲਈਓ ਬੇਫਿਕਰੀ ਇਹਦੀ।
ਓਕੇ ਆ ਜੀ, ਓਕੇ। ਬਿਲਕੁਲ ਬੇਫਿਕਰ, ਅੱਖਾਂ ਮੀਟ ਕੇ ਲੈਣੀ ਜੀ,
ਠੀਕ ਆ, ਇਹਦਾ ਤਾਂ ਆਪਾਂ ਹਰ ਪੱਖ ਹੀ ਵਿਖਾਤਾ ਵੀ ਐ ਤਸੱਲੀਆਂ ਕਰਾਈਆਂ ਹਨਾ।
ਤਸੱਲੀਆਂ ਕਰਾਤੀਆਂ ਜੀ।
ਬੜੀ ਝੋਟੀ ਵੱਡੀ ਆ ਫੌਜੀ ਸਾਹਿਬ, ਬੜਾ ਕੱਦ ਕੁੱਦ ਆ ਖੀਰੀ ਦੇ ਹਿਸਾਬ ਨਾਲ ਸੱਜਣੋ, ਰੂਹ ਲਾਈ ਆ ਸਾਂਭਣ ਵਾਲਿਆਂ ਨੇ ਵੀ, ਬਹੁਤ ਚੰਗੀ ਝੋਟੀ ਸਾਂਭੀ ਆ।
ਮੈਂ ਕਹਿੰਦਾ ਵੀ ਜਿਹੜੇ ਬੰਦੇ ਨੇ ਇਹਨੂੰ ਦੁੱਧ ਛੱਡਿਆ ਹੋਊਗਾ, ਪਾਲੀ ਹੋਊਗੀ ਯਾਰ, ਉਹ ਵੀ ਵੇਖ ਹਨਾ।
ਹਾਂ, ਕੋਈ ਸ਼ੱਕ ਨਹੀਂ,
ਤੇ 2-2.5 ਲੱਖ ਦੀ ਝੋਟੀ ਆ ਸੰਧੂ ਸਾਹਿਬ।
ਕੋਈ ਸ਼ੱਕ ਹੀ ਨਹੀਂ ਫੌਜੀ ਸਾਹਿਬ। ਤੇ ਆਹ ਤਾਂ ਫਿਰ ਜਮਾਂ ਹੀ ਹਨਾ ਬੇਫਿਕਰੀ ਆ, ਹੁਣ ਗਾਂ ਗੱਭਣ,
ਇਹ ਗਾਂ ਵੀ ਗੱਭਣ ਆ, ਮਤਲਬ ਆਸ ਵੀ ਹੈਗੀ ਆ, ਦੁੱਧ ਵੀ ਹੈਗਾ,
ਦੁੱਧ ਵੀ ਹੈਗਾ। ਇਹਨੇ ਨਾ ਫੌਜੀ ਸਾਹਿਬ ਚੰਗਾ ਬੰਦਾ ਮਾੜਾ ਜਿਹਾ ਕੇਅਰ ਹੋ ਗਈ, ਦੋਨੇ ਟਾਈਮ ਹੀ ਮਿਲਣ ਲੱਗ ਜਾਣਾ ਕਰਮ ਹਨਾ।
ਮਿਲਣਾ ਪੈਣਾ। ਹਾਂ, ਸਹੀ ਗੱਲ ਵਾ, ਕੋਈ ਸ਼ੱਕ ਹੀ ਨਹੀਂ। ਬਾਕੀ ਜੱਤ ਵਾਲੀ ਝੋਟੀ ਆ, ਠੀਕ ਹੈ।
ਹਾਂ, ਸੋਹਣੀ ਬਹੁਤ ਆ, ਨਹੀਂ ਕੋਈ ਸ਼ੱਕ ਨਹੀਂ।
ਵੇਖ ਬੇਬੂਥੇ ਨਿੱਕਾ ਸਿੰਗ ਵਾ, ਕੁੜੀ ਜਿਹਾ ਲੱਗਾ।
ਚੰਗਾ ਦੁੱਧ ਪਾਇਆ ਹੋਊਗਾ ਸੱਜਣੋ ਸੱਜਰ ਝੋਟੀ ਨੇ, ਬੇਫਿਕਰ ਹੋ ਜਿਓ।
ਨਹੀਂ ਪਹਿਲਾਂ ਉਹਨੇ ਆਪ ਆਖਿਆ ਵੀ ਦੁੱਧ ਅਸੀਂ 14 ਕਿਲੋ ਦੁੱਧ ਚੋਇਆ ਵਾ ਪਹਿਲਾਂ ਸਾਡੇ।
ਤੇ ਠੀਕ ਆ, ਬੁਲਾ ਦਈਏ ਫਤਿਹ ਫਿਰ ਸਾਰਿਆਂ ਨੂੰ।
ਬੁਲਾਓ ਜੀ, ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸੱਜਣੋ, ਆਪਣਾ ਇੰਨਾ ਕੁ ਸਮਾਂ ਕੱਢ ਕੇ ਤੁਸੀਂ ਸਾਡੀ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ ਤੇ ਤਿੰਨ ਐਨੀਮਲ ਵਿਕਰੀ ਵਾਲੇ ਤੁਹਾਨੂੰ ਵਿਖਾਤੇ ਆ, ਪਿੰਡ ਵਿਠਮਾ, ਜ਼ਿਲ੍ਹਾ ਗੁਰਦਾਸਪੁਰ। ਧੰਨਵਾਦ।